ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Shukrana Divine Talk ਤੇ। ਅੱਜ ਅਸੀਂ ਗੱਲ ਕਰਾਂਗੇ ਕਿਉਂ ਅਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਹਿੰਮਤ ਹਾਰ ਜਾਂਦੇ ਹਾਂ ਤੇ ਸਾਨੂੰ ਕਿਉਂ ਰੱਬ ਤੇ ਭਰੋਸਾ ਰੱਖਣਾ ਚਾਹੀਦਾ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਨੌਜਵਾਨ ਜਿਹਨੇ ਬਹੁਤ ਹੀ ਮੁਸ਼ਕਲ ਹਾਲਾਤਾਂ ਵਿੱਚ ਆਪਣੀ ਮਿਹਨਤ ਨਾਲ ਇੱਕ ਛੋਟਾ ਜਿਹਾ ਕਾਰੋਬਾਰ ਖੋਲ੍ਹਿਆ ਸੀ। ਸ਼ੁਰੂ-ਸ਼ੁਰੂ ਵਿੱਚ ਲੋਕ ਉਸ ਦੀ ਹੌਸਲਾ ਅਫਜ਼ਾਈ ਕਰਦੇ ਰਹੇ, ਪਰ ਜਿਵੇਂ ਹੀ ਉਸਨੇ ਤਰੱਕੀ ਸ਼ੁਰੂ ਕੀਤੀ, ਲੋਕਾਂ ਦੀਆਂ ਗੱਲਾਂ ਬਦਲ ਗਈਆਂ। ਕਿਸੇ ਨੇ ਆਖਿਆ, ਇਹ ਤਾਂ ਰੱਬ ਦੇ ਭਰੋਸੇ ਤੇ ਟਿਕਿਆ ਹੈ, ਕਦੇ ਵੀ ਡਿੱਗ ਸਕਦਾ ਹੈ। ਕਿਸੇ ਨੇ ਆਖਿਆ, ਇਸ ਨੂੰ ਕੋਈ ਤਜਰਬਾ ਨਹੀਂ ਹੈ, ਕਿਸਮਤ ਨਾਲ ਚੱਲ ਰਿਹਾ ਹੈ। ਤੇ ਕੁਝ ਨੇ ਆਖ ਦਿੱਤਾ, ਇਸ ਨੇ ਕਿਹੜਾ ਵੱਡਾ ਕੰਮ ਕੀਤਾ ਹੈ, ਕੱਲ੍ਹ ਨੂੰ ਇਸ ਦਾ ਕੰਮ ਬੰਦ ਹੋ ਜਾਵੇਗਾ। ਇਹ ਗੱਲਾਂ ਸੁਣ ਕੇ ਉਹ ਨੌਜਵਾਨ ਟੁੱਟ ਗਿਆ। ਉਸ ਦੀ ਹਿੰਮਤ ਡਿੱਗਣ ਲੱਗ ਗਈ। ਉਸ ਨੇ ਸੋਚਿਆ, ਸ਼ਾਇਦ ਲੋਕ ਸਹੀ ਆਖ ਰਹੇ ਨੇ, ਮੇਰਾ ਤਜਰਬਾ ਕਿੱਥੇ ਹੈ ਤੇ ਮੈਂ ਕੁਝ ਨਹੀਂ ਕਰ ਸਕਦਾ। ਇੱਕ ਦਿਨ ਉਹ ਗੁਰਦੁਆਰਾ ਸਾਹਿਬ ਗਿਆ, ਮੱਥਾ ਟੇਕਿਆ ਤੇ ਆਖਿਆ, ਵਾਹਿਗੁਰੂ ਜੀ, ਮੈਂ ਹਾਰ ਗਿਆ ਹਾਂ। ਦੁਨੀਆ ਦੀਆਂ ਗੱਲਾਂ ਨੇ ਮੇਰੀ ਹਿੰਮਤ ਖੋਹ ਦਿੱਤੀ ਹੈ। ਇਸ ਸਮੇਂ ਉਸ ਦੇ ਮਨ ਵਿੱਚ ਇੱਕ ਆਵਾਜ਼ ਗੂੰਜੀ, ਤੂੰ ਆਪਣਾ ਤਜਰਬਾ ਨਾ ਭੁੱਲ, ਲੋਕਾਂ ਦੀਆਂ ਗੱਲਾਂ ਤੇ ਬੇਨਕਾਬ ਨਾ ਹੋ। ਜਦੋਂ ਤੂੰ ਰੱਬ ਨਾਲ ਨਿਭਾਉਂਦਾ ਹੈ ਤਾਂ ਮੈਂ ਤੇਰੇ ਨਾਲ ਖੜ੍ਹਾ ਹਾਂ। ਦੁਨੀਆ ਹਮੇਸ਼ਾ ਆਖੇਗੀ, ਪਰ ਜੇ ਤੂੰ ਰੁਕ ਗਿਆ, ਤੂੰ ਆਪਣੇ ਰੱਬ ਨਾਲ ਵਿਸ਼ਵਾਸ ਤੋੜ ਲਏਂਗਾ। ਜਿੱਥੇ ਤੂੰ ਹਾਰ ਮੰਨ ਲੈਂਦਾ ਹੈ, ਉੱਥੇ ਤੇਰੀ ਕਾਮਯਾਬੀ ਦੀ ਸ਼ੁਰੂਆਤ ਹੁੰਦੀ ਹੈ। ਪਰ ਇਹ ਸਿਰਫ ਉਹ ਜਾਣਦਾ ਹੈ ਜੋ ਹਿੰਮਤ ਨਹੀਂ ਹਾਰਦਾ। ਇਸ ਆਵਾਜ਼ ਨਾਲ ਉਸ ਨੌਜਵਾਨ ਨੂੰ ਇਹ ਸਮਝ ਆ ਗਿਆ ਕਿਉਂ ਗੁਰੂ ਸਾਹਿਬ ਨੇ ਆਖਿਆ ਹੈ, ਤਜਰਬੇ ਨੇ ਇੱਕ ਗੱਲ ਸਿਖਾਈ, ਦੁਸ਼ਮਣ ਦੀਆਂ ਗੱਲਾਂ ਨੂੰ ਬੇਨਕਾਬ ਨਾ ਕਰ ਤੇ ਵਾਹਿਗੁਰੂ ਜੀ ਬੈਠੇ ਨੇ, ਤੂੰ ਹਿੰਮਤ ਨਾ ਹਾਰ। ਤਾਂ ਦੋਸਤੋ, ਦੁਨੀਆ ਦੀ ਰੀਝ ਤੇ ਨਾਰੀਅਲ ਬੋਲ ਕਦੇ ਖਤਮ ਨਹੀਂ ਹੁੰਦੇ। ਜੇ ਤੁਸੀਂ ਉਹਨਾਂ ਦੀਆਂ ਗੱਲਾਂ ਸੁਣ ਕੇ ਟੁੱਟ ਜਾਓ ਤਾਂ ਰੱਬ ਤੇ ਭਰੋਸਾ ਕਿਵੇਂ ਰੱਖੋਗੇ? ਰੱਬ ਕਦੇ ਵੀ ਆਪਣਾ ਬਣਾਇਆ ਬੰਦਾ ਅੱਧ ਵਿੱਚ ਨਹੀਂ ਛੱਡਦਾ, ਸਿਰਫ ਉਸ ਬੰਦੇ ਨੂੰ ਸਹਾਰਾ ਲੱਭਣਾ ਪੈਂਦਾ ਹੈ। ਹਰ ਮੁਸ਼ਕਿਲ, ਹਰ ਰੁਕਾਵਟ ਤੁਹਾਨੂੰ ਮਜ਼ਬੂਤ ਬਣਾਉਣ ਲਈ ਆਉਂਦੀ ਹੈ। ਜੇ ਰੱਬ ਤੇ ਯਕੀਨ ਪੱਕਾ ਹੋਵੇ ਤਾਂ ਦੁਨੀਆ ਦੀ ਕੋਈ ਗੱਲ ਤੁਹਾਡੇ ਤਜਰਬੇ ਨੂੰ ਖਤਮ ਨਹੀਂ ਕਰ ਸਕਦੀ। ਤਜਰਬੇ ਦੀ ਸ਼ਕਤੀ ਕੀ ਹੁੰਦੀ ਹੈ? ਤਜਰਬਾ ਤੁਹਾਡੇ ਹਰ ਹਾਰ ਤੋਂ ਤੁਹਾਨੂੰ ਜਿੱਤ ਵੱਲ ਲਿਜਾਂਦਾ ਹੈ। ਹਰ ਨਫ਼ਰਤ, ਹਰ ਤਾਨਾ ਤੁਹਾਨੂੰ ਰੱਬ ਦੀ ਓਟ ਵੱਲ ਲੈ ਜਾਂਦਾ ਹੈ। ਜੇ ਹਿੰਮਤ ਨਾ ਹਾਰੋ, ਤਜਰਬਾ ਸਿਖਾਉਂਦਾ ਹੈ ਕਿ ਰੱਬ ਕਿਸੇ ਨਾਲ ਧੋਖਾ ਨਹੀਂ ਕਰਦਾ। ਲੋਕ ਤਾਂ ਸਿਰਫ ਆਪਾਂ ਨੂੰ ਡਿੱਗਦੇ ਦੇਖਣਾ ਚਾਹੁੰਦੇ ਨੇ, ਪਰ ਰੱਬ ਆਪਾਂ ਨੂੰ ਖੜ੍ਹੇ ਕਰਨ ਲਈ ਤਿਆਰ ਹੁੰਦਾ ਹੈ।
ਤਾਂ ਦੋਸਤੋ, ਅੱਜ ਤੋਂ ਕਦੇ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਹਿੰਮਤ ਨਾ ਖੋਵੋ। ਹਰ ਗੱਲ ਦੇ ਪਿੱਛੇ ਰੱਬ ਦੀ ਰਜ਼ਾ ਹੁੰਦੀ ਹੈ। ਜੇ ਤੁਸੀਂ ਆਪਣੇ ਤਜਰਬੇ, ਆਪਣੀ ਸੱਚਾਈ ਤੇ ਰੱਬ ਤੇ ਭਰੋਸਾ ਰੱਖਦੇ ਹੋ, ਤਾਂ ਰੱਬ ਕਦੇ ਵੀ ਤੁਹਾਨੂੰ ਹਾਰ ਨਹੀਂ ਮੰਨਣ ਦਿੰਦਾ। ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣੇ ਸ਼ੁਕਰਾਨਾ ਡਿਵਾਈਨ ਟਾਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।